ਅਸੀਂ ਸਾਰਾ ਬਰਨਾਲਾ ਵਾਸੀਆਂ ਵਿੱਚ ਬੇਨਤੀ ਕਰਨਾ ਚਾਹੁੰਦੇ ਹਾਂ।
ਨਾਮ ਛਿਪਾ ਕਰਕੇ ਜਿਹੜਾ ਆਪਣੇ ਕੰਮ ਕਰਨ ਵਾਲੇ ਲੋਕ ਹੈ, ਉਹ ਕੌਣ ਨੇ? ਮੈਂ ਤੁਹਾਨੂੰ ਸਤਰਕ ਕਰਨ ਆਇਆ। ਉਹਨਾਂ ਨੇ ਆਪਣੇ ਵਪਾਰ 'ਚ ਕਬਜ਼ਾ ਕਰ ਲਿਆ ਉਹਨਾਂ।
ਨਾ ਸਾਹਮਣੇ ਇਹ ਸਾਡੇ ਨਾਲ ਵੀ ਹੋਣ ਵਾਲਾ ਸ਼ਾਮਿਲ ਹੋਵੋ। ਅੱਤਵਾਦ, ਵੱਖਵਾਦ ਮੁਰਦਾਬਾਦ। ਜਿਸ ਹਿੰਦੂ ਕਾ ਖੂਨ ਨਾ ਖੋਲੇ, खून नहीं वो पानी है। ਜਿਸ ਹਿੰਦੂ ਕਾ ਖੂਨ ਨਾ ਖੋਲੇ, खून नहीं वो पानी है। ਜਿਸ ਹਿੰਦੂ ਕਾ ਖੂਨ ਨਾ ਖੋਲੇ, खून नहीं वो पानी है।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸਲਾਮਿਕ ਜਿਹਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸਲਾਮਿਕ ਜਿਹਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸਤਾਂ ਨੂੰ ਕਸ਼ਮੀਰ ਘੁੰਮਣ ਵਾਸਤੇ ਨਹੀਂ ਭੇਜਾਂਗੇ। ਜੈ ਸ਼੍ਰੀ ਰਾਮ! ਕਿਸੇ ਤੇ ਤੌਰ ਤੇ ਬਹਿਸ਼ਕਾਰ ਕਰਾਂਗਾ। ਆਪਣੇ ਕਿਸੇ ਵੀ ਕੰਮ ਕਰਨ ਵਾਲੇ ਕਾਰਜਕਰਤਾ ਤੇ ਉਹਨਾਂ ਨੂੰ ਨਹੀਂ ਰੱਖੂੰਗਾ।
ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਹਰਾ ਸਟੈਪ ਲੈ ਕੇ ਪਾਕਿਸਤਾਨ ਦੇ ਅੰਦਰ ਜਾ ਕੇ ਇਹਨਾਂ ਨੂੰ ਘੜੀਸ ਕੇ ਲਿਆਵੇ।
ਮੁਰਦਾਬਾਦ, ਮੁਰਦਾਬਾਦ! ਇਸਲਾਮਿਕ ਜਿਹਾਦ ਮੁਰਦਾਬਾਦ! ਇਸਲਾਮਿਕ ਜਿਹਾਦ, ਇਸਲਾਮਿਕ ਜਿਹਾਦ!
ਭਾਰਤ ਮਾਤਾ ਕੀ! ਭਾਰਤ ਮਾਤਾ ਕੀ! ਵੰਦੇ ਮਾਤਰਮ, ਵੰਦੇ ਮਾਤਰਮ! ਅਸੀਂ ਅਪੀਲ ਕਰਦੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜੀ ਨੂੰ, ਇੱਕ ਸਪੈਸ਼ਲ ਬੇਨਤੀ ਆ। जिस हिंदू का खून न खोले, खून नहीं वो पानी है। जो भारत माँ के काम ना आए,
ਅੱਗੇ ਚੱਲਾਂਗੇ। ਜੇ ਅਸੀਂ ਵੱਧ ਗਏ ਤਾਂ ਇਹ ਪੱਕਾ ਅਸੀਂ ਕੱਢਾਂਗੇ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿ ਹਿੰਦੂ ਇੱਕ ਤਰਫ ਹੋ ਜਾਣ ਔਰ ਮੁਸਲਿਮ ਇੱਕ ਤਰਫ ਹੋ ਜਾਣ।
ਪਰਸੋਂ ਪਹਿਲਗਾਮ ਦੇ ਵਿੱਚ ਜਿਹੜਾ ਨਰਸੰਹਾਰ ਹੋਇਆ ਹੈ, ਆਪਣਾ ਹਿੰਦੂ ਭਰਾਵਾਂ ਨੂੰ, ਈਸਾਈ ਭਰਾਵਾਂ ਨੂੰ ਉੱਥੇ ਅੱਤਵਾਦੀਆਂ ਨੇ, ਪਾਕਿਸਤਾਨੀਆਂ ਨੇ ਗੋਲੀਆਂ ਨਾਲ ਚੁਣ ਚੁਣ ਕੇ ਉੱਥੇ ਉਹਨਾਂ ਨੂੰ, ਮਤਲਬ ਕਿ ਜਿਹੜੇ ਹਿੰਦੂ ਨੇ ਤੇ ਜਿਹੜੇ ਮੁਸਲਮਾਨ ਨੇ, ਉਹਨਾਂ 'ਚੋਂ ਛਾਂਟ ਕੇ ਮੁਸਲਮਾਨਾਂ ਨੂੰ ਛੱਡ ਦਿੱਤਾ ਗਿਆ ਤੇ ਹਿੰਦੂਆਂ ਨੂੰ ਉੱਥੇ ਨਿਹੱਥੇ ਤੇ ਉਹਨਾਂ ਨੂੰ ਮਾਰਿਆ ਗਿਆ ਉੱਥੇ। ਉਹਦਾ ਮਤਲਬ ਕਿ ਸਾਰੇ ਹਿੰਦੂਆਂ 'ਚ ਹਿੰਦੁਸਤਾਨ 'ਚ ਬਹੁਤ ਜ਼ਿਆਦਾ ਰੋਸ਼ ਹੈ ਤੇ ਥਾਂ ਥਾਂ ਤੇ ਰੋਸ਼ ਮੁਜ਼ਾਹਰੇ ਹੋ ਰਹੇ ਨੇ, ਬਾਜ਼ਾਰ ਬੰਦ ਹੋ ਰਹੇ ਨੇ ਤੇ ਬਰਨਾਲੇ ਦੀ ਵੀ ਸਾਡੀ ਰਣਨੀਤੀ ਚੱਲਦੀ ਹੈ ਬੰਦ ਦੀ। ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਪਰਿਵਾਰਾਂ ਦੇ ਨਾਲ ਮਤਲਬ ਕਿ ਧੱਕਾ ਹੋਇਆ ਹੈ, ਉਹਨਾਂ ਨੂੰ ਇਨਸਾਫ ਮਿਲੇ ਤੇ ਸਾਰੇ ਹਿੰਦੁਸਤਾਨ ਨੂੰ, ਹਿੰਦੂਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਾਕੀ ਸਾਡੀ ਬਹੁਤ ਵੱਡੀ ਜਿਹੜੀ ਹੁਣ ਮੂਹਰੇ ਯਾਤਰਾ ਹੈਗੀ ਹੈ ਅਮਰਨਾਥ ਭੋਲੇਨਾਥ ਦੀ, ਉਹਨੂੰ ਡਿਸਟਰਬ ਕਰਨ ਦੇ ਮਾਰੇ ਇਹ ਘਟਨਾ ਵਾਪਰੀ ਗਈ ਹੈ। ਅਸੀਂ ਇਹ ਚਾਹੁੰਦੇ ਹਾਂ ਸਰਕਾਰ ਤੋਂ ਵੀ ਇਹਦੇ ਪੁਖਤਾ ਇੰਤਜ਼ਾਮ ਕੀਤੇ ਜਾਣ ਤੇ ਜਿਹੜੇ ਦੋਸ਼ੀਆਂ ਨੇ, ਅੱਤਵਾਦੀਆਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਫੜ ਕੇ ਬਣਦੀ ਸਜ਼ਾ ਦਿੱਤੀ ਜਾਵੇ। ਤੇ ਜਿਹੜੀ ਸਾਡੀ ਇਹ ਮਤਲਬ ਕਿ ਆਪਣੀ ਅਮਰਨਾਥ ਦੀ ਯਾਤਰਾ ਹੈ, ਉਹਨੂੰ ਮਤਲਬ ਕਿ ਉਹਦੇ ਪ੍ਰਬੰਧ ਵਧੀਆ ਕੀਤੇ ਜਾਣ ਤੇ ਅਸੀਂ ਹਿੰਦੂ ਲੋਕ ਵੱਧ ਤੋਂ ਵੱਧ ਉੱਥੇ ਵੱਧ ਤੋਂ ਵੱਧ ਜਾ ਸਕੀਏ, ਕੋਈ ਸਾਡਾ ਉੱਥੇ ਨੁਕਸਾਨ ਨਾ ਹੋ ਸਕੇ। ਤੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ ਕਸ਼ਮੀਰੀਆਂ ਦਾ, ਜਿਹੜੇ ਸਾਡੇ ਹਿੰਦੂਆਂ ਦੇ ਟੁਕੜਿਆਂ ਦੇ ਪਲਦੇ ਨੇ, ਸਾਡਾ ਖਾਂਦੇ ਨੇ ਤੇ ਸਾਡੇ ਨਾਲ ਹੀ ਧੱਕਾ ਕਰਦੇ ਆ। ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜੀ ਸਾਡੀ ਯਾਤਰਾ ਅਮਨ ਸ਼ਾਂਤੀ ਨਾਲ ਹੋਣੀ ਚਾਹੀਦੀ ਹੈ। ਸਾਡੇ ਹਿੰਦੂ ਲੋਕ ਵੱਧ ਤੋਂ ਵੱਧ ਉੱਥੇ ਜਾਣਗੇ, ਉੱਥੇ ਕੋਈ ਵੀ ਐਸੀ ਘਟਨਾ ਨਹੀਂ ਹੋਣੀ ਚਾਹੀ ਚਾਹੀਦੀ। ਜੇ ਇਸ ਤੋਂ ਬਾਅਦ ਵੀ ਕੋਈ ਗੱਲ ਹੁੰਦੀ ਹੈ, ਤੁਸੀਂ ਇਹ ਸਮਝ ਲਓ ਅਸੀਂ ਇਹਨਾਂ ਨੂੰ ਚੁਣ ਚੁਣ ਕੇ ਆਪ ਮਾਰਾਂਗੇ, ਕਿਸੇ ਨੂੰ ਛੱਡਾਂਗੇ ਨਹੀਂ। ਇਹ ਹਿੰਦੂ ਨਹੀਂ ਬਰਦਾਸ਼ਤ ਕਰਨਗੇ। ਜੈ ਭਾਰਤ, ਜੈ ਹਿੰਦੁਸਤਾਨ।
ਇਹ ਜਿਹੜਾ ਰੋਸ ਆ ਭਾਈ ਸਾਹਿਬ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮੀਡੀਆ ਦਾ, ਕਿਉਂਕਿ ਕੁਝ ਮੀਡੀਆ ਨੇ ਇਸ ਹੱਤਿਆ ਨੂੰ ਨਰਸੰਹਾਰ ਦਾ ਰੂਪ ਦਿੱਤਾ। ਇਹ ਨਰਸੰਹਾਰ ਆ, ਜਿਹੜੀ ਹੱਤਿਆ ਹੁੰਦੀ ਆ, ਉਹ ਜਿਹੜੇ ਸੌ ਵਿਅਕਤੀ ਇੱਕ ਥਾਵੇਂ ਖੜੇ ਹੁੰਦੇ ਆ, ਕੋਈ ਅੱਤਵਾਦੀ ਆ ਕੇ ਉਹਨਾਂ ਨੂੰ ਸੌ ਦੇ ਸੌ ਇੱਕ ਇੱਕ ਚੁਣ ਕੇ, ਧਰਮ ਪੁੱਛ ਕੇ ਧਰਮ ਪੁੱਛ ਕੇ ਉਹਨਾਂ ਦਾ ਖਤਨਾ ਚੈੱਕ ਕਰਕੇ, ਉਹਨਾਂ ਨੂੰ ਕਲਮਾ ਪੜ੍ਹਾ ਕੇ, ਉਹਨਾਂ ਵਿੱਚ ਕਸ਼ਮੀਰ ਹਿੰਦੂਆਂ ਨੇ ਪੜ੍ਹਾਈ ਗਈ, ਕਲਮਾ ਪੜ੍ਹਾਇਆ ਗਿਆ, ਉਸ ਤੋਂ ਬਾਅਦ ਮੱਥੇ ਤੇ ਗੋਲੀ ਮਾਰੀ ਗਈ। ਸਭ ਤੋਂ ਦਰਦਨਾਕ ਘਟਨਾ ਤਦ ਹੋਈ ਜਦੋਂ ਇੱਕ ਮਹਿਲਾ ਨੇ ਕਿਹਾ ਕਿ ਜੀ ਮੇਰੇ ਪਤੀ ਨੂੰ ਤੁਸੀਂ ਮਾਰਤਾ, ਹੁਣ ਮੈਨੂੰ ਵੀ ਗੋਲੀ ਮਾਰ ਦਿਓ। ਫਿਰ ਉਹ ਮਹਿਲਾ ਨੂੰ ਉਸ ਅੱਤਵਾਦੀ ਨੇ ਜਵਾਬ ਦਿੱਤਾ ਕਿ ਮੈਂ ਤੈਨੂੰ ਨਹੀਂ ਮਾਰੂੰਗਾ, ਤੂੰ ਜਾ ਕੇ ਮੋਦੀ ਨੂੰ ਕਹੀਂ ਕਿ ਮੈਂ ਇਹ ਕੀਤਾ ਵਾ ਤੇ ਅੱਗੇ ਵੀ ਕਰੂੰਗਾ। ਇਹ ਬਹੁਤ ਦਰਦਨਾਕ ਘਟਨਾ ਸੀ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਇਹਦੇ ਵਿਰੋਧ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਬਰਨਾਲਾ ਨੇ ਸਾਰੇ ਸਮਾਜਿਕ ਧਾਰਮਿਕ ਸੰਗਠਨ, ਵਪਾਰ ਮੰਡਲ, ਸ਼ਿਵ ਸੇਵਾ ਸੰਘ, ਤ੍ਰਿਨੇਤਰ ਕਾਵੜ ਸੰਘ, ਅਰੋੜ ਵੰਸ਼ ਸਭਾ, ਖੱਤਰੀ ਸਭਾ, ਬ੍ਰਾਹਮਣ ਸਭਾ, ਰਾਸ਼ਟਰੀ ਸਵੈਮ ਸੇਵਕ ਸੰਘ, ਸਾਰੇ ਸੰਗਠਨਾਂ ਨਾਲ ਮਿਲ ਕੇ ਇਹ ਰੋਸ ਮੁਜ਼ਾਹਰਾ ਕੀਤਾ ਸੀਗਾ। ਸੈਂਕੜੋਂ ਦੀ ਸੰਖਿਆ ਵਿੱਚ ਅੱਜ ਹਿੰਦੂ ਇਕੱਠਾ ਸੀ। ਹਿੰਦੂ ਦੇ ਅੰਦਰ ਅੱਜ ਅੱਗ ਸੀ, ਉਹਦਾ ਜਿਹੜਾ ਸੀਨਾ ਸੀ ਉਹ ਅੱਗ ਨਾਲ ਝੁਲਸ ਰਿਹਾ ਸੀ। ਉਹ ਬਦਲਾ ਚਾਹੁੰਦਾ, ਉਹ ਮੋਦੀ ਨੂੰ, ਉਹ ਅਮਿਤ ਸ਼ਾਹ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਬਦਲਾ ਚਾਹੀਦਾ, ਸਾਨੂੰ ਛੱਬੀ ਦੇ ਬਦਲੇ ਛੱਬੀ ਹਜ਼ਾਰ ਚਾਹੀਦੇ ਨੇ, ਸਾਨੂੰ ਇਜ਼ਰਾਈਲ ਵਾਲਾ ਕੰਮ ਚਾਹੀਦਾ, ਜਿਵੇਂ ਇਜ਼ਰਾਈਲ ਨੇ ਗਾਜ਼ਾ ਨੂੰ ਖਤਮ ਕਰਤਾ। ਅੱਜ ਇਜ਼ਰਾਈਲ ਸੱਤ ਇਸਲਾਮਿਕ ਦੇਸ਼ਾਂ ਨਾਲ ਘਿਰਿਆ ਹੋਇਆ ਇੱਕ ਛੋਟਾ ਜਿਹਾ ਦੇਸ਼ ਆ, ਜਿਹਦੀ ਆਬਾਦੀ ਅੱਸੀ ਲੱਖ ਆ। ਉਹ ਸੱਤ ਇਸਲਾਮਿਕ ਕੰਟਰੀ ਨਾਲ ਇਕੱਲਾ ਲੜ ਰਿਹਾ। ਉਹਨੇ ਗਾਜ਼ਾ ਦੀ ਇੱਟ ਨਾਲ ਇੱਟ ਵਜਾਤੀ, ਯਰੂਸ਼ਲਮ ਖਤਮ ਕਰਤਾ ਉਹਨੇ, ਗਾਜ਼ਾ ਖਤਮ ਕਰਤਾ ਉਹਨੇ, ਸਾਰੇ ਇਸਲਾਮਿਕ ਦੇਸ਼ ਸਾਰੇ ਖਤਮ ਕਰਤੇ। ਅੱਜ ਮੋਦੀ ਜੀ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਇਜ਼ਰਾਈਲ ਵਾਂਗੂ ਗਾਜ਼ਾ ਖਤਮ ਕਰੋ, ਪਾਕਿਸਤਾਨ ਖਤਮ ਕਰੋ। ਜਿਹੜੇ ਪਾਕਿਸਤਾਨ ਪ੍ਰਸਤ ਭਾਰਤ ਵਿੱਚ ਰਹਿ ਰਹੇ ਆ, ਪੰਜਾਬ ਵਿੱਚ ਰਹਿ ਰਹੇ ਆ, ਬਰਨਾਲੇ ਵਿੱਚ ਰਹਿ ਰਹੇ ਆ, ਇਹੋ ਜਿਹੇ ਗੱਦਾਰਾਂ ਨੂੰ ਅਸੀਂ ਦੇਖ ਲਾਂਗੇ। ਤੁਸੀਂ ਜਿਹੜੇ ਬਾਹਰ ਦਾ, ਅਸੀਂ ਅੱਠ ਲੱਖ ਦੀ ਥਾਵੇਂ ਅੱਸੀ ਲੱਖ ਲੈ ਕੇ ਜਾਵਾਂਗੇ, ਬਹਿਸ਼ਕਾਰ ਉਹਨਾਂ ਦਾ ਕਰਾਂਗੇ। ਸਾਡੀ ਦੋ ਮਹੀਨੇ ਦੀ ਯਾਤਰਾ 'ਚ ਉਹਨਾਂ ਦਾ ਸਾਲ ਭਰ ਦਾ ਘਰ ਚੱਲਦਾ, ਸਾਲ ਭਰ ਦੀ ਉਹਨਾਂ ਦਾ ਰੋਜੀ ਰੋਟੀ ਚੱਲਦੀ ਆ। ਅਸੀਂ ਉਹਨਾਂ ਦਾ ਆਰਥਿਕ ਬਹਿਸ਼ਕਾਰ ਕਰਾਂਗੇ, ਆਪਣੇ ਟੈਂਟ ਵਿੱਚ ਰਹਾਂਗੇ, ਆਪਣਾ ਭੋਜਨ ਲੈ ਕੇ ਜਾਵਾਂਗੇ ਤੇ ਅਮਰਨਾਥ ਦੀ ਯਾਤਰਾ ਵਿੱਚ ਅਸੀਂ ਵੱਜ ਧੜ ਕੇ ਢੋਲ ਨਗਾੜੇ ਲੈ ਕੇ ਅੱਠ ਦੀ ਥਾਵੇਂ ਅੱਸੀ ਲੱਖ ਜਾਵਾਂਗੇ। ਸਾਡੇ ਹੌਸਲੇ ਜਮਾ ਨਹੀਂ ਡਿੱਗੇ, ਸਾਡੇ ਹੌਸਲੇ ਬੁਲੰਦ ਨੇ। ਇਹੋ ਜਿਹੇ ਕਾਇਰਾਂ ਤੋਂ ਨਿਪਟਣਾ ਹੀ ਜਾਣਦੇ ਹਾਂ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਅਪੀਲ ਕਰਦੇ ਵੀ ਕਿਸ ਤਰੀਕੇ ਦੇ ਇੰਤਜ਼ਾਮ ਨੇ ਉੱਥੇ ਹੋਣੇ ਚਾਹੀਦੇ ਨੇ ਸੁਰੱਖਿਆ ਨੂੰ ਲੈ ਕੇ?
ਨਹੀਂ, ਮੈਂ ਤਾਂ ਇਹ ਮੋਦੀ ਜੀ ਨੂੰ ਪਹਿਲਾਂ ਵੀ ਕਿਹਾ ਕਿ ਮੋਦੀ ਜੀ ਨੂੰ ਇਜ਼ਰਾਈਲ ਵਾਂਗੂ ਹਮਲਾ ਕਰਨਾ ਪਊਗਾ, ਜਿਵੇਂ ਗਾਜ਼ਾ ਖਤਮ ਕਰਤਾ।
ਉਵੇਂ ਪਾਕਿਸਤਾਨ ਖਤਮ ਕਰਨਾ ਪਊਗਾ, ਪੀਓਕੇ ਖਤਮ ਕਰਨਾ ਪਊਗਾ। ਬਾਕੀ ਜਿਹੜੀ ਸਾਡੀ ਅਪੀਲ ਆ ਕਿ ਉੱਥੇ ਜਿਹੜੇ ਤੀਰਥ ਯਾਤਰੀ ਜਾਂਦੇ ਆ, ਉਹਨਾਂ ਦੀ ਬਹੁਤ ਆਸਥਾ ਹੁੰਦੀ ਆ। ਉਹ ਤਿੰਨ ਤਿੰਨ ਮਹੀਨੇ ਪਹਿਲੇ ਰਜਿਸਟ੍ਰੇਸ਼ਨ ਕਰਾਉਂਦੇ ਆ, ਬੱਚੇ ਜਾਂਦੇ ਆ, ਬੂੜ੍ਹੇ ਜਾਂਦੇ ਆ, ਜਵਾਨ ਜਾਂਦੇ ਆ, ਪੂਰੇ ਦੇਸ਼ ਤੋਂ ਆਉਂਦੇ ਆ, ਵਿਦੇਸ਼ ਤੋਂ ਆਉਂਦੇ ਆ। ਤੇ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਨੂੰ ਮੈਂ ਅਪੀਲ ਕਰਦਾ ਕਿ ਸੁਰੱਖਿਆ ਕਰੜੀ ਕੀਤੀ ਜਾਵੇ ਤੇ ਕੋਈ ਵੀ ਇਹੋ ਜਿਹਾ ਸਲੀਪਰ ਸੈੱਲ ਉਹਨਾਂ ਨੂੰ ਲੱਗਦਾ ਕਿ ਜਿਹੜੀ ਇਸ ਯਾਤਰਾ ਦੇ ਵਿੱਚ ਵਿਘਨ ਪਾ ਸਕਦਾ, ਉਹਦੇ 'ਚ ਕੋਈ ਰਿਆਇਤ ਨਾ ਕੀਤੀ ਜਾਵੇ, ਸਿੱਧੀ ਗੋਲੀ ਮਾਰੀ ਜਾਵੇ।